ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ, ਹਰਗੁਨ ਦੇ ਸਕੂਲ 'ਚ ਰੱਖੜੀ ਦਾ ਕੰਪੀਟੀਸ਼ਨ ਹੈ, rakhimaking ਕੰਪੀਟੀਸ਼ਨ ਹੈ। ਇਹਨਾਂ ਨੂੰ ਘਰੇ ਆ ਦਿੱਤੇ ਆ ਜਿਹੜੇ ਆਪਾਂ ਪੇਪਰ ਹੁੰਦੇ ਆਗੇ, ਇਹਨਾਂ ਉੱਤੇ ਇੱਕ ਹੱਥ ਬਣਾ ਕੇ ਇੱਥੇ ਕਹਿੰਦੇ ਰੱਖੜੀ ਹੈ ਜਿਹੜੀ ਬੰਨ੍ਹ ਕੇ ਤਿਆਰ ਕਰਕੇ ਘਰੇ ਬਣਾ ਕੇ ਇੱਥੇ ਬੰਨ੍ਹ ਕੇ ਭੇਜਣੀ ਹੈ। ਫਿਰ ਇਹਨੂੰ ਆਪਾਂ ਲੈਮੀਨੇਟ ਕਰਕੇ ਸਕੂਲ ਦੇ ਵਿੱਚ ਭੇਜਾਂਗੇ। ਸਭ ਤੋਂ ਪਹਿਲਾਂ ਆਪਾਂ ਲਏ ਨੇ ਦੋ ਪੱਛਮ ਦੇ ਗੋਲੇ, ਇੱਕ ਆਪਾਂ ਟੇਪ ਲਈ ਹੈ, ਆਹ ਮੋਤੀ ਲੈਣੇ ਛੋਟੇ ਛੋਟੇ ਜਿਹੇ, ਤੇ ਇੱਕ ਆਪਾਂ ਲਿਆ ਫੈਵੀਕੋਲ, ਇੱਕ ਰੀਲ ਤੇ ਸੂਈ। ਚਲੋ ਜੀ, ਆਪਾਂ ਪਹਿਲਾਂ ਹੁਣ ਰਾਖੀ ਹੈ ਜਿਹੜੀ ਬਣਾਉਣੇ ਆ ਕੀਤੂ ਦੀ। ਆਪਾਂ ਇਹ ਦੋਨਾਂ ਦੇ ਪੱਛਮ ਦੇ ਜਿਹੜੇ ਧਾਗੇ ਨੇ ਆਪਾਂ ਇਸ ਤਰ੍ਹਾਂ ਲੈ ਲਏ, ਇੱਕ ਰੈੱਡ ਵਾਲਾ, ਇੱਕ ਇਹਦੇ ਨਾਲ ਲਾਈਟ ਵਾਲਾ। ਇਹਨਾਂ ਨੂੰ ਥੋੜਾ ਥੋੜਾ ਇਦਾਂ ਫੋਲਡ ਕਰ ਲਾਂਗੇ, ਤਿੰਨ ਚਾਰ ਲੇਅਰਾਂ ਹੀ ਆਪਾਂ ਜਿਹੜੀਆਂ ਮੋੜ ਲਾਂਗੇ ਇਸ ਤਰ੍ਹਾਂ।
ਸਟੂਡੈਂਟ ਇੱਕ ਫਾਈਵ ਏਜੰਡਾ
ਹੁਣ ਇਹਨੂੰ ਇੱਥੋਂ ਆਪਾਂ ਕੱਟ ਦਵਾਂਗੇ। ਇੱਥੋਂ ਆਪਾਂ ਇਹਨੂੰ ਇੰਨਾ ਕੱਟ ਦਿੱਤਾ, ਸੇਮ ਆਪਾਂ ਇਹ ਇੱਕੋ ਜਿਹੇ ਕੱਟ ਲਏ।
ਆ ਮੈਂ ਬੱਚਿਆ ਇਹ ਸੁਚਾਲੀ ਤੇ ਕੋਈ ਮੈਨੂੰ ਦੇਖਦਾ ਨਹੀਂ ਇੱਥੇ। ਮੈਂ ਦੇਖਿਓ ਲਾਈਟ ਵਾਲਾ ਸੁਧਰ।
ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਲਗਾ ਦਾਂਗੇ ਪਹਿਲਾਂ ਟੇਪ ਨਾਲ। ਟੇਪ ਨਾਲ ਆਪਾਂ ਇਹਨੂੰ ਇੱਕ ਇਸ ਤਰ੍ਹਾਂ ਪੇਪਰ ਬੋਰਡ ਜਾਂ ਕਿਸੇ ਸਲੇਟ ਦੇ ਉੱਤੇ ਲਗਾ ਲਾਂਗੇ ਐਵੇਂ, ਤਾਂ ਕਿ ਇਹ ਇੱਧਰ ਉੱਧਰ ਨਾ ਖਿਸਕੇ।
ਮੰਮਾ ਦੇਖੋ।
ਆਪਾਂ ਇਹਨੂੰ ਜਿਹੜਾ ਇਹਦੀ ਲੜੀ ਜੀ ਬਣਾਉਣੀ ਆ
ਹਾਂ,
ਇਸ ਤਰ੍ਹਾਂ ਆਪਾਂ ਦੋਨੇ ਇਹ ਜਿਹੜੀਆਂ ਟੇਪ ਨਾਲ ਚਿਪਕਾ ਲਵਾਂਗੇ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਇੱਕ ਗੁੱਤ ਦੀ ਤਰ੍ਹਾਂ ਗੁੰਦ ਲਵਾਂਗੇ ਐਵੇਂ, ਫਿਰ ਇਹਦੀ ਇੱਕ ਲੜੀ ਜੀ ਬਣ ਜੂਗੀ, ਉਹਦਾ ਆਪਾਂ ਬਣਾਵਾਂਗੇ ਫਲਾਵਰ।
ਫਲਾਵਰ।
ਟੇਪ ਆਪਾਂ ਤਾਂ ਲਗਾ ਲਈ ਕਿ ਤਾਂ ਇੱਧਰ ਉੱਧਰ ਆ ਜਿਹੜਾ ਇਹ ਪੱਛਮ ਆਪਣੀ ਨਾ ਖਿਸਕੇ।
इसको अक्सर जोड़ ਹੋਣਾ ਹੈ।
ਇਸ ਤਰ੍ਹਾਂ ਆਪਾਂ ਇੱਕ ਲੜੀ ਜੀ ਬਣਾ ਲਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਗੁੰਦ ਕੇ ਐਵੇਂ ਗੋਲ ਗੋਲ ਜਿਹੜਾ ਰਾਉਂਡ ਘੁਮਾ ਲਵਾਂਗੇ, ਇੱਕ ਰੋਜ਼ ਜਿਹਾ ਬਣ ਜੂਗਾ ਇਸ ਤਰ੍ਹਾਂ। ਆਹ ਦੇਖੋ, ਇਸ ਤਰ੍ਹਾਂ ਇਹ ਸਾਰਾ ਬਣ ਜੂਗਾ। ਇੱਥੋਂ ਫਿਰ ਆਪਾਂ ਜਿਹੜਾ ਆਹ ਵਾਲਾ ਪਾਰਟ ਬਚ ਗਏ, ਆਪਾਂ ਸੂਈ ਨਾਲ ਆ ਜਿਹੜਾ ਇੱਥੇ ਇਹਨੂੰ ਲੌਕ ਕਰ ਦੇਵਾਂਗੇ, ਸਟਿਚ ਕਰ ਦੇਵਾਂਗੇ। ਲਓ ਜੀ, ਆਪਾਂ ਇੱਕ ਆਹ ਸੂਈ ਨਾਲ ਗੁੰਦ ਕੇ ਇਸ ਤਰ੍ਹਾਂ ਬਣਾ ਲਿਆ, ਇਹਨੂੰ ਸਟਿਚ ਕਰ ਲਿਆ ਸੂਈ ਨਾਲ। ਦੇਖੋ, ਹੁਣ ਆਪਾਂ ਇੱਥੇ ਲਗਾਵਾਂਗੇ ਫਲਾਵਰ।
ਉਹ ਤਾਂ ਟੂਟ।
ਲਓ ਜੀ, ਆਪਣੇ ਕੋਲ ਇੱਕ ਆ ਪਿਆ ਤੀ ਸਟੋਨ, ਆਪਣੇ ਕਿਸੇ ਵੀ ਉਹ ਸੂਈ ਤੇ ਲਾ ਲਓ ਜਾਂ ਕਿਸੇ ਹੇਅਰ ਪਿੰਨ ਤੇ ਵੀ ਇੱਦਾਂ ਲੱਗੇ ਹੁੰਦੇ, ਉਹ ਬਚ ਗਿਆ ਸੀ, ਉਹ ਆਪਾਂ ਨੂੰ ਮਿਲ ਗਿਆ। ਆਪਾਂ ਇਹ ਤੇ ਪਹਿਲਾਂ ਇਹ ਲਗਾ ਕੇ ਫਿਰ ਉਸ ਤੋਂ ਬਾਅਦ ਲਗਾਤਾ ਇਹਦੇ ਉੱਤੇ ਮਣਕਾ ਜਿਹਾ।
ਹੂੰ।
ਇਸ ਤਰ੍ਹਾਂ ਇਹਦੇ ਉੱਤੇ ਆਪਾਂ ਮਣਕਾ ਲਗਾਤਾ, ਦੇਖੋ ਕਿੰਨਾ ਸੋਹਣਾ ਲੱਗਦਾ। ਉਸ ਤੋਂ ਬਾਅਦ ਆ ਸਾਰੇ ਜਿਹੜੇ ਮਣਕੇ ਹੌਲੀ ਹੌਲੀ ਇੱਦਾਂ ਆਪਾਂ ਲਗਾ ਦੇਵਾਂਗੇ।
ਆ ਬਾਤੀ ਕੋਟਾ ਮੈਂ।
ਇਸ ਤਰ੍ਹਾਂ ਜੋ ਆਪਾਂ ਨੂੰ ਆ ਹੁਣ ਪੇਪਰ ਮਿਲਿਆ ਸੀਗਾ ਜਿੱਥੇ ਹੱਥ ਬਣਿਆ ਸੀ, ਉਹਦੇ ਉੱਤੇ ਆਪਾਂ ਹੁਣ ਇਹਨੂੰ ਜਿਹੜਾ ਰੱਖੜੀ ਨੂੰ ਆ ਤਿਆਰ ਕੀਤੀ ਹੋਈ ਨੂੰ ਬੰਨ੍ਹ ਦੇਵਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਇਹ ਵਾਈਂਡ ਕਰਤੀ। ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਘਰ ਵਿੱਚ ਹੀ ਬਣਾ ਕੇ ਰੱਖੜੀਆਂ ਤਿਆਰ ਕਰ ਸਕਦੇ ਹੋ, ਤਾਂ ਕਿ ਆਪਾਂ ਨੂੰ ਬਾਜ਼ਾਰ ਤੋਂ ਨਾ ਲੈਣੀਆਂ ਪੈਣ, ਜਾਂ ਆਪਣੇ ਬੱਚਿਆਂ ਲਈ ਸਕੂਲ ਦੇ ਵਿੱਚ ਹੁੰਦਾ ਕੰਪੀਟੀਸ਼ਨ ਤਾਂ ਆਪਾਂ ਇਸ ਤਰ੍ਹਾਂ ਜਿਹੜਾ ਘਰੇ ਬਣਾ ਸਕਦੇ ਆਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।